ਵਾਰੀ ਸ਼ੁਕਰਾਨੇ ਕਰਿਓ ਜੋ ਬਾਬਾ ਦੀਪ ਸਿੰਘ ਜੀ ਨੇ ਆਪਣਾ ਤਰਸ ਕਰਕੇ ਸਾਨੂੰ ਸਾਰਿਆਂ ਨੂੰ ਆਪਣੀ ਗੋਦ ਦੇ ਵਿੱਚ ਬਿਠਾਇਆ। ਸੱਚੀ ਗੱਲ ਏ, ਜਦ ਤੱਕ ਉਹ ਖੰਡੇ ਵਾਲਾ ਬਾਬਾ ਤਰਸ ਨਾ ਨਾ ਕਰੇ, ਉਹਦੀ ਵਡਿਆਈ ਵੀ ਕੋਈ ਨਹੀਂ ਕਰ ਸਕਦਾ। ਇਹ ਤੇ ਉਹਦਾ ਆਪਣਾ ਤਰਸ ਵਰਤ ਰਿਹਾ। ਇੱਕ ਵਾਰੀ ਬੋਲੋ ਵਾਹਿਗੁਰੂ।
ਵਾਹਿਗੁਰੂ।
ਨਹੀਂ, ਏਦਾਂ ਨਹੀਂ, ਗੱਜ ਕੇ ਬੋਲੋ
ਵਾਹਿਗੁਰੂ।
ਤੇ ਸ਼ਬਦ ਆਪਾਂ ਹੁਣੇ ਪੜ੍ਹ ਕੇ ਹਟੇ ਆ ਸਾਰੇ, ਹਉ ਕੁਰਬਾਨੇ ਜਾਉ ਤਿੰਨਾਂ ਕੇ ਲੈਣ ਜੋ ਤੇਰਾ ਨਾਮ। ਕੁਰਬਾਨ ਜਾਣਾ, ਬਲਿਹਾਰ ਜਾਣਾ ਬਾਬਾ ਦੀਪ ਸਿੰਘ ਜੀ ਤੋਂ। ਬਾਬਾ ਜੀ ਤੋਂ ਬਲਿਹਾਰ ਜਾਣਾ ਵੀ ਬਹੁਤ ਤਰ੍ਹਾਂ ਦਾ ਹੈ, ਵੱਖ-ਵੱਖ ਢੰਗਾਂ ਨਾਲ ਅਸੀਂ ਬਾਬਾ ਜੀ ਤੋਂ ਬਲਿਹਾਰ ਜਾ ਸਕਦੇ ਹਾਂ। ਆਪਣੀ ਜ਼ੁਬਾਨ ਤੋਂ ਅਸੀਂ ਇੰਨਾ ਹੀ ਕਹਿੰਦੇ ਆ ਨਾ, ਧੰਨ ਧੰਨ ਬਾਬਾ
ਦੀਪ ਸਿੰਘ।
ਉੱਚੀ ਬੋਲੋ, ਧੰਨ ਧੰਨ ਬਾਬਾ ਇਹ ਵੀ ਬਲਿਹਾਰ ਜਾਣਾ ਹੈ।
ਦੀਪ ਸਿੰਘ ਜੀ।
ਬਾਣੀ ਵਿੱਚ ਏਡੀ ਤਗੜੀ ਮੋਹਰ ਲਾਈ ਸਤਿਗੁਰਾਂ ਨੇ, ਕਹਿੰਦੇ ਤੂੰ ਆਪਣੀ ਜ਼ੁਬਾਨ ਦੇ ਨਾਲ, ਆਪਣੀ ਰਸਨਾ ਦੇ ਨਾਲ ਨਾਮ ਜਪਣ ਵਾਲੇ ਨੂੰ ਧੰਨ ਕਹਿ, ਨਾਮ ਜਪਣ ਵਾਲੇ ਨੂੰ ਜੀ ਕਹਿ। ਕਹਿੰਦੇ ਤੂੰ ਨਾਮ ਜਪਣ ਵਾਲੇ ਨੂੰ, ਬਾਬਾ ਦੀਪ ਸਿੰਘ ਵਰਗੇ ਮਹਾਂਪੁਰਖਾਂ ਨੂੰ ਆਪਣੀ ਜ਼ੁਬਾਨ ਤੋਂ ਜੀ ਕਹੇਗਾ ਨਾ, ਧੰਨ ਹੀ ਕਹੇਗਾ। ਗੁਰੂ ਸਾਹਿਬ ਕਹਿੰਦੇ ਤੂੰ ਨਾਮ ਜਪਣ ਵਾਲੇ ਨੂੰ ਧੰਨ ਕਹੇਗਾ, ਤੇਰੇ ਨੇੜੇ ਜਮ ਨਹੀਂ ਆ ਸਕਦੇ।
ਵਾਹਿਗੁਰੂ।
ਕਹਿ ਦਿਓ ਵਾਹਿਗੁਰੂ।
ਵਾਹਿਗੁਰੂ।
ਕਹਿ ਦਿਓ ਧੰਨ ਬਾਬਾ
ਦੀਪ ਸਿੰਘ ਜੀ।
ਜੇ ਕੋ ਜੀਉ ਕਹੈ ਉਹਨਾਂ ਕੋ ਜਮ ਕੀ ਤਲਬ ਨ ਹੋਈ। ਤੂੰ ਪਿਆਰ ਨਾਲ ਮਹਾਂਪੁਰਖਾਂ ਨੂੰ ਜੀ ਕਹਿਣਾ ਸ਼ੁਰੂ ਕਰਤਾ ਹੈ ਨਾ, ਕਮਾਈ ਵਾਲਿਆਂ ਨੂੰ, ਕਹਿੰਦੇ ਤੇਰੇ ਨੇੜੇ ਜਮ ਨਹੀਂ ਆ ਸਕਦੇ। ਗੱਜ ਕੇ ਕਹਿ ਦਿਓ ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਫਿਰ ਆਖੋ ਧੰਨ ਧੰਨ ਬਾਬਾ ਮੇਰੇ ਤੇ ਸੱਚੀ ਗੱਲ ਏ, ਸਾਹ ਵੀ ਉਹਦੀ ਕਿਰਪਾ ਨਾਲ ਚੱਲਦੇ ਨੇ।
ਦੀਪ ਸਿੰਘ ਜੀ।
ਤੇ ਜੇ ਮੈਂ ਇੱਕ ਹੋਰ ਗੱਲ ਕਵਾਂ ਪਿਆਰ ਵਿੱਚ, ਜਿੰਨੇ ਤੁਸੀਂ ਬੈਠੇ ਹੋ ਨਾ, ਤੁਹਾਡੇ ਤੇ ਵੀ ਕਿਰਪਾ ਉਸੇ ਖੰਡੇ ਵਾਲੇ ਦੀ ਹੋਈ ਏ। ਹਾਂਜੀ, ਤੇ ਉਹਦਾ ਨਾਮ ਲੈਣ ਲੱਗਿਆਂ ਕੰਜੂਸੀ ਨਾ ਕਰੋ। ਗੱਜ ਕੇ ਸਾਰੇ ਆਖੋ ਧੰਨ ਧੰਨ ਬਾਬਾ ਫਿਰ ਗੱਜ ਕੇ ਆਖੋ ਧੰਨ ਧੰਨ ਬਾਬਾ
ਦੀਪ ਸਿੰਘ। ਦੀਪ ਸਿੰਘ ਜੀ।
ਤੁਸੀਂ ਪਿਆਰ ਨਾਲ ਆਪਣੀ ਜ਼ੁਬਾਨ ਤੋਂ ਕਿਹਾ ਨਾ ਬਾਬਾ ਦੀਪ ਸਿੰਘ ਜੀ ਨੂੰ ਧੰਨ, ਇਹ ਵੀ ਬਲਿਹਾਰ ਜਾਣਾ। ਤੇ ਇੱਕ ਦੂਜੀ ਤਰ੍ਹਾਂ ਦਾ ਬਲਿਹਾਰ ਜਾਣਾ ਬਾਬਾ ਜੀ ਤੋਂ, ਪਤਾ ਕਿਹੜਾ? ਉਹ ਪਤਾ ਕਿਹੜਾ ਬਲਿਹਾਰ ਜਾਣਾ? ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਹੱਥੀਂ ਸੇਵਾ ਕਰਨੀ, ਝਾੜੂ ਦੇਣਾ, ਕੋਈ ਪੋਚਾ ਦੇਣਾ, ਜੂਠੇ ਬਰਤਨ ਮਾਂਜਣੇ, ਜੋੜਿਆਂ ਦੀ ਸੇਵਾ, ਇਦਾਂ ਹੱਥੀਂ ਸੇਵਾ ਕਰਨੀ। ਮੈਂ ਗੁਰੂ ਜੀ ਦੀ ਕਿਰਪਾ ਨਾਲ ਕਹਿ ਰਿਹਾ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਬੋਲ ਰਿਹਾ, ਜਦੋਂ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਜਾ ਕੇ ਤੁਸੀਂ ਪਿਆਰ ਦੇ ਨਾਲ ਸੇਵਾ ਕਰਦੇ ਹੋ ਨਾ, ਸੇਵਾ, ਇਹ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਕੀਤੀ ਸੇਵਾ ਵਿੱਚ ਏਡੀ ਤਾਕਤ ਏ, ਏਡੀ ਤਾਕਤ ਏ।
ਆ ਹੱਥਾਂ ਦੇ ਉੱਤੇ ਲਕੀਰਾਂ ਪਈਆਂ ਨਾ ਸਾਡੇ ਕਰਮਾਂ ਦੀਆਂ, ਮੱਥੇ ਤੇ ਵੀ, ਪੈਰਾਂ ਤੇ ਵੀ, ਕੁਝ ਪਿਛਲੇ ਕਰਮਾਂ ਮੁਤਾਬਕ ਪਈਆਂ ਨੇ ਜਿਹੜੇ ਅਸੀਂ ਕਰਮ ਬੀਜ ਕੇ ਆਏ ਆ, ਕੁਝ ਜਿਹੜੇ ਬੀਜਣੇ ਨੇ ਉਹ ਪਈਆਂ ਨੇ। ਸੁਣਿਓ ਧਿਆਨ ਨਾਲ, ਆ ਜਿਹੜੀਆਂ ਲਕੀਰਾਂ ਪਈਆਂ ਨੇ ਨਾ ਕਰਮਾਂ ਦੀਆਂ, ਹੁਣ ਮੰਨ ਲਓ ਸਾਡੇ ਕਿਸੇ ਪਿਛਲੇ ਕਰਮ ਮੁਤਾਬਕ ਲਿਖਿਆ ਗਿਆ ਕਿ ਦਸ ਸਾਲ ਅਸੀਂ ਕੋਈ ਕਸ਼ਟ ਆਪਣੇ ਸਰੀਰ ਤੇ ਭੋਗਣਾ ਹੈ, ਲਿਖਿਆ ਗਿਆ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਪਿਆਰੇ ਅਸਥਾਨ ਤੇ ਜਾ ਕੇ ਪਿਆਰ ਨਾਲ ਵਾਹਿਗੁਰੂ ਵਾਹਿਗੁਰੂ ਕਰਦਿਆਂ ਸੇਵਾ ਕਰਨੀ ਸ਼ੁਰੂ ਕਰਦੇ ਹੋ। ਬਾਬਾ ਦੀਪ ਸਿੰਘ ਜੀ ਏਡੇ ਦਿਆਲੂ ਨੇ, ਸੇਵਾ ਦੇ ਉੱਤੇ ਇੰਨੇ ਖੁਸ਼ ਹੁੰਦੇ ਨੇ, ਜੇ ਲਿਖਿਆ ਨਾ ਦਸ ਸਾਲ ਕੋਈ ਕਸ਼ਟ ਤੂੰ ਭੋਗਣਾ, ਉਹ ਬਾਬਾ ਦੀਪ ਸਿੰਘ ਮੇਰਾ ਸਾਹਿਬ ਇੰਨਾ ਵੱਡਾ ਪਿਆਰਿਓ, ਜੇ ਮੌਜ ਵਿੱਚ ਆ ਜਾਵੇ ਤੇਰੇ ਦਸਾਂ ਸਾਲਾਂ ਦਾ ਕਸ਼ਟ ਦਸਾਂ ਮਿੰਟਾਂ 'ਚ ਕੱਟ ਸਕਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਦਸਾਂ ਮਿੰਟਾਂ ਦੀ ਆਈ ਹੋਈ ਤਕਲੀਫ ਨੂੰ ਬਾਬਾ ਖੰਡੇ ਵਾਲਾ ਸੁਪਨੇ 'ਚ ਵੀ ਕੱਟ ਸਕਦਾ ਹੈ। ਉਹਦੇ ਕੋਲ ਬੜੀ ਪਾਵਰ ਹੈ। ਕਿਉਂ ਪਾਵਰ ਹੈ? ਕਿਉਂਕਿ ਨਾਮ ਜਪ ਜਪ ਕੇ, ਬਾਣੀ ਪੜ੍ਹ ਪੜ੍ਹ ਕੇ ਉਹ ਆਪ ਗੁਰੂ ਦਾ ਰੂਪ ਬਣ ਗਏ। ਤੇ ਗੁਰੂ ਸਾਡਾ ਨਿਰੰਕਾਰ ਹੈ ਤੇ ਬਾਬਾ ਦੀਪ ਸਿੰਘ ਵੀ ਨਿਰੰਕਾਰ ਨੇ, ਇਹਦੇ ਵਿੱਚ ਕੋਈ ਸ਼ੰਕੇ ਵਾਲੀ ਗੱਲ ਨਾ ਰੱਖਿਓ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।
ਆਪ ਪਰਮੇਸ਼ਰ।
ਬਾਬਾ ਦੀਪ ਸਿੰਘ ਜੀ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਫਰਕ ਹੈ ਹੀ ਨਹੀਂ। ਇੱਕ ਵਾਰੀ ਗੱਜ ਕੇ ਕਹਿ ਦਿਓ ਧੰਨ ਧੰਨ ਬਾਬਾ ਫਿਰ ਗੱਜ ਕੇ ਕਹੋ ਧੰਨ ਧੰਨ ਬਾਬਾ, ਫਿਰ ਗੱਜ ਕੇ ਕਹੋ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਹਿਲੀ ਤਰ੍ਹਾਂ ਦਾ ਬਲਿਹਾਰ ਜਾਣਾ ਆਪਣੀ ਜ਼ੁਬਾਨ ਤੋਂ ਧੰਨ ਕਹਿਣਾ। ਦੂਜੀ ਤਰ੍ਹਾਂ ਦਾ ਬਲਿਹਾਰ ਜਾਣਾ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾ ਕੇ ਹੱਥੀਂ ਸੇਵਾ 'ਚ ਹਾਜ਼ਰੀ ਲਾਉਣੀ। ਤੇ ਇੱਕ ਤੀਜੀ ਤਰ੍ਹਾਂ ਦਾ ਬਲਿਹਾਰ ਜਾਣਾ ਹੈ, ਉਹ ਪਤਾ ਕਿਹੜਾ ਹੈ? ਇੱਕ ਵਾਰੀ ਕਹੋ ਵਾਹਿਗੁਰੂ।
ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਗੱਜ ਕੇ ਕਹੋ ਧੰਨ ਬਾਬਾ
ਦੀਪ ਸਿੰਘ ਜੀ।
ਇਹ ਤੀਜੀ ਤਰ੍ਹਾਂ ਦਾ ਬਲਿਹਾਰ ਜਾਣਾ, ਕੁਰਬਾਨ ਜਾਣਾ, ਪਤਾ ਕੀ? ਜੋ ਬਾਬਾ ਦੀਪ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਕੀਤਾ ਹੈ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲਣ ਦਾ ਯਤਨ ਕਰਨਾ, ਇਹ ਹੈ ਤੀਜੀ ਤਰ੍ਹਾਂ ਦਾ ਬਲਿਹਾਰ ਜਾਣਾ। ਹੁਣ ਬੜੀ ਵਾਰੀ ਤੁਸੀਂ ਸੁਣਿਆ, ਅਸੀਂ ਸਭ ਨੇ ਸੁਣਿਆ ਕਿ ਬਾਬਾ ਦੀਪ ਸਿੰਘ ਜੀ ਆਪਣੇ ਪਰਸਨਲ ਨਿਤਨੇਮ ਤੋਂ ਇਲਾਵਾ ਰੋਜ਼ਾਨਾ ਇੱਕ ਸੌ ਇੱਕ ਪਾਠ ਕਰਦੇ ਨੇ ਜਪਜੀ ਸਾਹਿਬ ਦਾ। ਹਾਂਜੀ, ਵੈਸੇ ਇੱਕ ਮੈਂ ਗੱਲ ਇੱਥੇ ਕਹਿੰਦਾ ਜਾਵਾਂ, ਅਸੀਂ ਇੱਕ ਪਾਠ ਵੀ ਕਰਦੇ ਆ ਨਾ, ਕਈ ਵਾਰੀ ਇੱਕ ਦਾ ਵੀ ਮਹਾਤਮ ਝੋਲੀ 'ਚ ਨਹੀਂ ਪੈਂਦਾ, ਸਾਡਾ ਮਨ ਇੱਧਰ ਉੱਧਰ ਉਡਾਰੀਆਂ ਮਾਰਦਾ।
ਪਰ ਬਾਬਾ ਦੀਪ ਸਿੰਘ ਜੀ ਇੱਕ ਪਾਠ ਵੀ ਕਰਦੇ ਨੇ ਨਾ, ਇੱਕ ਪਾਠ ਵੀ ਜਪਜੀ ਸਾਹਿਬ ਦਾ, ਤੇ ਉਹਨਾਂ ਦਾ ਹਰ ਰੋਮ ਬਾਣੀ ਪੜ੍ਹਦਾ ਹੈ। ਕਹਦੇ ਵਾਹਿਗੁਰੂ।
ਵਾਹਿਗੁਰੂ।
ਤੇ ਸੱਤ ਕਰੋੜ ਰੋਮ ਨੇ, ਇੱਕ ਪਾਠ ਕੀਤਾ ਤੇ ਸੱਤ ਕਰੋੜ ਵਾਰੀ ਮਹਾਤਮ, ਸੱਤ ਕਰੋੜ ਵਾਰੀ ਪਾਠ ਹੋਇਆ। ਰੋਜ਼ਾਨਾ ਇੱਕ ਸੌ ਇੱਕ ਕਰਨਾ, ਸਾਰੀ ਜ਼ਿੰਦਗੀ ਕੀਤਾ। ਕਿੰਨਾ ਵੱਡਾ ਬਾਣੀ ਦਾ ਪਹਿਰਾ ਲਾਇਆ ਉਹ ਬਾਬੇ ਨੇ, ਅਸੀਂ ਸੋਚ ਵੀ ਨਹੀਂ ਸਕਦੇ, ਸੋਚਾਂ ਤੋਂ ਵੀ ਪਰੇ ਦੀਆਂ ਬਾਤਾਂ ਨੇ। ਪਰ ਹੁਣ ਤੁਸੀਂ ਸੁਣਿਆ ਵੀ, ਪੜ੍ਹਿਆ ਵੀ, ਬਾਬਾ ਦੀਪ ਸਿੰਘ ਜੀ ਰੋਜ਼ਾਨਾ ਕਰਦੇ ਨੇ ਇੱਕ ਸੌ ਇੱਕ ਪਾਠ ਜਪਜੀ ਸਾਹਿਬ। ਹੁਣ ਇਹਨੂੰ ਸੁਣ ਕੇ ਛੱਡਤਾ, ਪੜ੍ਹ ਕੇ ਛੱਡਤਾ, ਉਹ ਗੱਲ ਹੋਰ ਏ। ਜਾਓ ਬਲਿਹਾਰ, ਜਾਓ ਕੁਰਬਾਨ, ਜਾਓ ਵਾਰਨੇ ਵਾਰਨੇ, ਬਾਬਾ ਜੀ ਇੱਕ ਸੌ ਇੱਕ ਕਰਦੇ ਨੇ, ਚੱਲ ਮੈਂ ਰੋਜ਼ ਪੰਜ ਹੀ ਕਰ ਲਿਆ ਕਰਾਂ। ਹਾਂਜੀ, ਕਹਦੇ ਵਾਹਿਗੁਰੂ।
ਵਾਹਿਗੁਰੂ।
ਮੈਂ ਰੋਜ਼ ਪੰਜ ਹੀ ਕਰ ਲਿਆ ਕਰਾਂ। ਇਹ ਤੀਜੀ ਤਰ੍ਹਾਂ ਦਾ ਬਲਿਹਾਰ ਜਾਣਾ ਹੈ ਕਿ ਜੋ ਬਾਬਾ ਦੀਪ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਕੀਤਾ ਹੈ, ਪਿਆਰਿਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਤੂੰ ਵੀ ਚੱਲਣ ਦਾ ਯਤਨ ਕਰ ਲੈ, ਤੂੰ ਵੀ ਚੱਲ। ਕਹਦੇ ਵਾਹਿਗੁਰੂ।
ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਦੀਪ ਸਿੰਘ ਜੀ।
ਧੰਨ ਬਾਬਾ ਫਿਰ ਗੱਜ ਕੇ ਆਖੋ ਧੰਨ ਬਾਬਾ
ਦੀਪ ਸਿੰਘ ਜੀ।
ਬੜਾ ਵੱਡਾ ਅੱਜ ਦਿਨ ਤੁਸੀਂ ਮਨਾ ਰਹੇ ਹੋ, ਔਰ ਉਹ ਬਾਬੇ ਦਾ ਦਿਨ ਜਿਹੜਾ ਨਾਮ ਜਪ ਜਪ ਕੇ ਜਪ ਜਪ ਕੇ ਗੁਰ ਪਰਮੇਸ਼ਰ ਦਾ ਰੂਪ ਹੀ ਬਣ ਗਿਆ। ਅਖੀਰਲੀ ਗੱਲ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ। ਵੇਖੋ ਪਿਆਰਿਓ, ਐਡਾ ਵੱਡਾ ਉਹ ਬਾਬਾ, ਜਿਸ ਜਗ੍ਹਾ ਤੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਆ ਜਾਏ ਨਾ, ਗੁਰੂ ਰਾਮਦਾਸ ਕਲਗੀਧਰ ਪਿਤਾ ਨੂੰ ਉਸ ਜਗ੍ਹਾ ਤੇ ਆਪਣੀ ਬਖਸ਼ਿਸ਼ ਦੀਆਂ ਮੁੱਠਾਂ ਖੋਲ੍ਹਣੀਆਂ ਪੈਂਦੀਆਂ ਨੇ। ਐਡਾ ਵੱਡਾ ਨਾਮ ਹੈ ਬਾਬਾ ਦੀਪ ਸਿੰਘ ਜੀ ਦਾ ਕਿ ਗੁਰੂ ਸਾਹਿਬ ਵੀ ਪ੍ਰਸੰਨ ਹੋ ਜਾਂਦੇ ਨੇ। ਗੁਰੂ ਸਾਹਿਬ ਵੀ, ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਖੁਸ਼ ਕਰ ਲਓ, ਤੁਹਾਨੂੰ ਵਿਸ਼ੇਸ਼ ਕਰਕੇ ਗੁਰੂ ਰਾਮਦਾਸ ਨੂੰ ਖੁਸ਼ ਕਰਨ ਦੀ ਲੋੜ ਨਹੀਂ, ਗੁਰੂ ਸਾਹਿਬ ਆਪੇ ਖੁਸ਼ ਹੋ ਜਾਣਗੇ। ਤੇ ਖੁਸ਼ ਹੋਣ ਵੀ ਕਿਉਂ ਨਾ, ਕਿਉਂ ਨਾ ਹੋਣ ਖੁਸ਼? ਕਿਉਂਕਿ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਪਿਆਰਿਓ ਕੋਈ ਕੜਾਹ ਪ੍ਰਸ਼ਾਦ ਦੀ ਦੇਗ ਭੇਟਾ ਚੜਾਉਂਦਾ ਹੈ, ਕੋਈ ਮਾਇਆ ਭੇਟਾ ਚੜਾਉਂਦਾ ਹੈ, ਕੋਈ ਰੁਮਾਲੇ ਭੇਟਾ ਚੜਾਉਂਦਾ ਹੈ। ਇੱਕ ਜੈਕਾਰਾ ਗੱਜ ਕੇ ਲਾਇਓ, ਉਹ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਕੋਈ ਕੜਾਹ ਪ੍ਰਸ਼ਾਦ ਦੀ ਦੇਗ ਭੇਟਾ ਚੜਾਉਂਦਾ ਹੈ, ਕੋਈ ਰੁਮਾਲੇ, ਕੋਈ ਮਾਇਆ ਭੇਟਾ ਚੜਾਉਂਦਾ ਹੈ, ਪਰ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਹੀ ਭੇਟਾ ਚੜਾ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਜਿੰਨੀ ਸੰਗਤ ਬਾਬਾ ਜੀ ਦੇ ਪਿਆਰ ਵਿੱਚ ਆਈ ਹੋ ਨਾ, ਇਹ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਜੇ ਸਤਸੰਗੀਓ, ਅੰਦਰੋਂ ਆਪਣਾ ਮਨ ਵੇਚ ਕੇ ਜਾਇਓ ਸ਼ਹੀਦ ਸਿੰਘਾਂ ਦੇ ਅੱਗੇ, ਜਿਹਦੇ ਉੱਤੇ ਬਾਬਾ ਦੀਪ ਸਿੰਘ ਜੀ ਖੁਸ਼। ਮੈਨੂੰ ਤੇ ਇਦਾਂ ਪ੍ਰਤੀਤ ਹੁੰਦਾ, ਮੈਨੂੰ ਇਦਾਂ ਮਹਿਸੂਸ ਹੁੰਦਾ ਕਿ ਜਿੰਨੀ ਕਮਾਈ ਕੀਤੀ ਹੈ ਬਾਬਾ ਦੀਪ ਸਿੰਘ ਜੀ ਨੇ, ਉਹਦਾ ਸਦਕਾ ਕਲਗੀਧਰ ਪਿਤਾ ਨੇ ਇਹ ਬਖਸ਼ਿਸ਼ ਕੀਤੀ ਹੋਏਗੀ। ਉਹ ਦੀਪ ਸਿਆਂ, ਜਿਹਦੇ ਉੱਤੇ ਤੂੰ ਖੁਸ਼, ਉਹਦੇ ਉੱਤੇ ਮੈਂ ਖੁਸ਼। ਉਹ ਦੀਪ ਸਿਆਂ, ਜਿਹਦੇ ਵੱਲ ਤੂੰ ਪਿਆਰ ਦੀ ਨਿਗਾਹ ਕਰਤੀ, ਉਹਦੇ ਵੱਲ ਮੈਂ ਕਰਤੀ। ਉਹ ਦੀਪ ਸਿਆਂ, ਅੱਜ ਤੋਂ ਖੀਸਾ ਮੇਰਾ, ਹੱਥ ਤੇਰਾ ਹੋਏਗਾ, ਜਿਹਨੂੰ ਜਿਹੜੀ ਮਰਜ਼ੀ ਦਾਤ ਦੇ ਦੇਵੀਂ। ਉਹ ਦੀਪ ਸਿਆਂ, ਉਹ ਜਿਹਦੇ ਵੱਲੋਂ ਤੂੰ ਨਿਗਾਹ ਘੁਮਾ ਲੇਗਾ ਨਾ, ਉਹ ਦੁਨੀਆ ਦੀ ਕੋਈ ਤਾਕਤ ਨਹੀਂ ਉੱਥੇ ਮੇਰੀ ਵੀ ਕੋਈ ਨਿਗਾਹ ਪਵਾ ਜਾਵੇ।
ਸਤਿ ਸ੍ਰੀ ਅਕਾਲ।
ਬੜੇ ਵੱਡੇ ਦਾਤੇ ਦਾ, ਮੈਂ ਤੇ ਦਾਤਾ ਕਹਿਣਾ, ਬੜੇ ਵੱਡੇ ਦਾਤੇ ਦਾ, ਬ੍ਰਹਮ ਗਿਆਨੀ ਪਿਤਾ ਦਾ ਅੱਜ ਆਗਮਨ ਦਿਨ ਨੇ। ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਵਧਾਈਆਂ ਨੇ।